ਤੇ ਸਾਡੇ ਨਾਲ ਫੋਨ ਲਾਈਨ ਤੇ Swapan Sharma, police commissioner, phone line ਤੇ ਜੁੜ ਚੁੱਕੇ ਨੇ। ਸਰ, ਤੁਹਾਡਾ Zee Punjab Haryana Himachal ਤੇ ਬਹੁਤ-ਬਹੁਤ ਸਵਾਗਤ ਹੈ।
ਜੀ, thank you, thank you ਜੀ। ਹੈਲੋ।
ਸਰ, ਪੁਲਿਸ ਦੀ ਵੱਡੀ ਕਾਰਵਾਈ ਅੱਜ ਜਲੰਧਰ ਦੇ ਵਿੱਚ ਵੇਖਣ ਨੂੰ ਮਿਲੀ ਹੈ। ਹਾਲਾਂਕਿ ਅਪਡੇਟ ਇਹ ਵੀ ਆ ਰਿਹਾ ਹੈ ਕਿ ਦੋ ਬਦਮਾਸ਼ ਪੁਲਿਸ ਦੇ ਵੱਲੋਂ ਦਬੋਚ ਲਏ ਗਏ ਨੇ। ਕਿ ਸਰ, ਕੀ ਕੁਝ ਪੂਰੇ ਮਾਮਲੇ ਦੇ ਵਿੱਚ ਹੁਣ ਤੱਕ ਦੀ ਕਾਰਗੁਜ਼ਾਰੀ ਰਹੀ ਹੈ, ਕਿਵੇਂ ਕਿਵੇਂ ਇਹ ਮਾਮਲੇ ਦੀ ਤੁਹਾਨੂੰ ਜੋ ਪਤਾ ਲੱਗਿਆ ਸੀ ਤੇ ਕਿਵੇਂ ਇੱਥੇ ਕਾਰਵਾਈ ਹੁਣ ਚੱਲ ਰਹੀ ਹੈ?
ਇਹ ਸਾਡੇ ਕੋਲ ਇਨਫੋਰਮੇਸ਼ਨ ਮੈਡਮ ਪਹਿਲਾਂ ਸੀਗੀ ਕਿ ਇਸ ਇਲਾਕੇ 'ਚ ਇਹ ਗੋਲਡੀ ਬਰਾੜ ਦੇ ਦੋ ਐਸੋਸੀਏਟਸ, ਵੈਰੀ ਕਲੋਜ਼ ਐਸੋਸੀਏਟਸ ਹੈ। ਇਹ ਇਹਨਾਂ ਨੇ ਆਪਣੀ ਠਹਿਰ ਜਿਹੜੀ ਹੈ, ਜਿੱਥੇ ਛੁਪੇ ਹੋਏ ਹੈ, ਉਹ ਚੇਂਜ ਕਰਨੀ ਹੈ। ਸਾਨੂੰ ਥੋੜਾ ਆਸ਼ੰਕਾ ਇਹਨਾਂ ਦੀ ਗੱਡੀ ਦੀ ਵੀ ਸੀਗੀ ਕਿ ਇਹ ਗੱਡੀ ਹੋ ਸਕਦੀ ਹੈ, ਤੇ we were on the lookout, ਤੇ ਇਹ ਦੋ ਬੰਦੇ ਜਿਹੜੇ ਹੈ ਉਹ ਐਪਰੀਹੈਂਡ ਹੋਏ ਹੈ। ਇੱਕ ਜਦ ਐਪਰੀਹੈਂਡ ਇਹਨਾਂ ਨੂੰ ਕੀਤਾ ਤੇ ਪੁਲਿਸ ਪਾਰਟੀ ਤੇ ਇਹਨਾਂ ਨੇ ਫਾਇਰਿੰਗ ਕੀਤੀ ਹੈ। ਚਾਰ ਵੈਪਨ ਇਹਨਾਂ ਤੋਂ ਰਿਕਵਰ ਹੋਏ ਹੈ। ਇੱਕ ਤਾਂ ਨਿਕਲ ਕੇ ਭੱਜਣ ਲੱਗਿਆ ਸੀਗਾ, ਆਪਾਂ ਸਾਡੇ ਜਵਾਨਾਂ ਨੇ ਨੱਪ ਲਿਆ। ਦੂਜਾ ਜਿਹੜਾ ਸੀਗਾ, ਜਿਹਨੇ ਫਾਇਰਿੰਗ ਕੀਤੀ ਸੀਗੀ, ਕ੍ਰਾਸ ਫਾਇਰਿੰਗ ਚ ਉਹਦੀ ਲੱਤ 'ਚ, ਘੁੱਟਨੇ ਤੇ ਪੱਟ 'ਚ ਦੋ ਗੋਲੀਆਂ ਲੱਗੀਆਂ। ਉਹਨੂੰ ਇਲਾਜ ਲਈ ਸਿਵਲ ਹਸਪੀਟਲ ਭੇਜ ਦਿੱਤਾ ਹੈ। ਇਨੀਸ਼ੀਅਲ ਇਨਵੈਸਟੀਗੇਸ਼ਨ ਜਿਹੜੀ ਹੈ ਉਹਦੇ ਚ ਆਹੀ ਹੈ ਕਿ ਇਹਨਾਂ ਤੇ 6-7 ਪਰਚੇ ਤਾਂ ਆਲਰੇਡੀ ਦਰਜ ਹੈ, ਹੋਰ ਵੀ ਹੋਣ ਦੀ ਸੰਭਾਵਨਾ ਹੈ। ਇਹ ਪਰਚੇ ਜਿਹੜੇ ਹੈ, ਇਹ 302 ਮਰਡਰ ਦੇ, ਐਕਸਟੋਰਸ਼ਨ ਦੇ, ਅਟੈਂਪਟ ਟੂ ਮਰਡਰ ਦੇ, ਫਿਰੌਤੀ ਦੇ ਇਹ ਪਰਚੇ ਪਹਿਲਾਂ ਹੀ ਦਰਜ ਹੈ। ਗੋਲਡੀ ਬਰਾੜ ਨਾਲ ਇਹਨਾਂ ਦਾ, Goldy Brar and Lawrence Bishnoi gang ਇੱਕ ਹੀ ਹੈ, ਤੇ ਇਹਨਾਂ ਦੇ ਨਾਲ ਇਹਨਾਂ ਦਾ ਕਾਫੀ ਗੂੜਾ ਰਿਸ਼ਤਾ ਹੈ।
ਜੀ।
ਤੇ ਹੁਣ ਇਨਵੈਸਟੀਗੇਸ਼ਨ ਜਾਰੀ ਹੈ। ਇੱਕ ਹੋਰ ਸਾਥੀ ਇਹਨਾਂ ਦਾ ਆਇਡੈਂਟੀਫਾਈ ਹੋਇਆ, ਉਹ ਵੀ ਨੱਪ ਲਿੱਤਾ ਜਾਊਗਾ।
ਤਾਂ ਬਿਲਕੁਲ ਸਰ, ਕਿੰਨੇ ਵਜੇ ਇਹ ਪੂਰੀ ਘਟਨਾ ਵਾਪਰਦੀ ਹੈ ਜਦੋਂ ਪੁਲਿਸ ਤੇ ਬਦਮਾਸ਼ਾਂ ਦੇ ਵਿਚਾਲੇ ਮੁੱਠਭੇੜ ਹੁੰਦੀ ਹੈ ਤੇ ਜੋ ਦੋ ਲੋਕ, ਜੋ ਬਦਮਾਸ਼ ਦਬੋਚੇ ਗਏ ਨੇ, ਕੀ ਕੁਝ ਉਹਨਾਂ ਦੀ ਪਹਿਚਾਣ ਹੋਈ ਹੈ?
ਇਹ ਅੱਜ 2-2.5 ਘੰਟੇ ਪਹਿਲਾਂ ਦੀ ਵਾਰਦਾਤ ਹੈ। ਪੁਲਿਸ ਪਾਰਟੀ ਨੇ ਆਪਣੀ ਗੱਡੀਆਂ ਪਿੱਛੇ ਲਾਈ ਸੀਗੀਆਂ ਤੇ 2-2.5 ਕਿਲੋਮੀਟਰ ਤੱਕ ਚੇਜ਼ ਕੀਤਾ। ਫਿਰ ਅੱਗੇ ਕਟ ਆਊਟ ਸੀਗਾ ਸਾਡਾ, ਤੇ ਬਲੌਕ ਕਰਕੇ ਜਦ ਐਪਰੀਹੈਂਡ ਕਰਨ ਲੱਗੇ ਤਾਂ ਫਾਇਰਿੰਗ ਹੋਈ ਹੈ।
ਜੀ।
ਤੇ ਇੱਕ ਜਿਹੜਾ ਹੈ ਜੰਡਿਆਲੇ ਦਾ ਹੈ, ਜਿਹੜਾ ਦੋਸ਼ੀ ਹੈ, 10 ਮਹੀਨੇ ਪਹਿਲਾਂ ਜੇਲ੍ਹ ਤੋਂ ਆਇਆ। ਦੂਜਾ ਜਿਹੜਾ ਹੈ ਉਹ ਕਪੂਰਥਲੇ ਦਾ, ਉਹ 6 ਮਹੀਨੇ ਪਹਿਲਾਂ ਜੇਲ੍ਹ ਤੋਂ ਆਇਆ ਜੀ।
ਤੇ ਕਦੋਂ ਸਰ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ ਪੁਲਿਸ ਰਿਮਾਂਡ ਲੈਣ ਦੇ ਲਈ?
ਕੱਲ ਕਰਾਂਗੇ ਇਹਨਾਂ ਨੂੰ ਪੇਸ਼, ਅੱਜ ਮੈਡੀਕਲ ਕਰਾਂਗੇ ਜੀ।
ਠੀਕ ਹੈ ਸਰ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। Zee Punjab Haryana Himachal ਤੇ ਤੁਸੀਂ ਪੂਰੇ ਮਾਮਲੇ ਨੂੰ ਲੈ ਕੇ ਜਾਣਕਾਰੀ ਸਾਂਝਾ ਕੀਤੀ, ਆਪਣਾ ਕੀਮਤੀ ਸਮਾਂ ਚੈਨਲ ਦੇ ਲਈ ਦਿੱਤਾ।